ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kheti gyan ate vikas channel ਦੇਖ ਰਹੇ ਸਮੂਹ ਕਿਸਾਨ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਕਿਸਾਨ ਭਰਾਵੋ, ਜਿਵੇਂ ਇਹ ਸਾਡਾ ਜਿਹੜਾ ਚੈਨਲ ਆ ਖੇਤੀ ਸੂਚਨਾਵਾਂ ਬਾਰੇ, ਜਿਹਦੇ ਵਿੱਚ ਅਸੀਂ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਵਿਸ਼ਿਆਂ ਦੇ ਬਾਰੇ ਗੱਲਬਾਤ ਕਰਦੇ ਰਹਿੰਦੇ ਆ, ਤੇ ਇਸੇ ਤਰ੍ਹਾਂ ਜਿਹੜਾ ਹੈਗਾ ਇਸੇ ਦੇ ਤਹਿਤ ਅੱਜ ਅਸੀਂ ਨਰਮੇ ਦੀ ਫਸਲ ਦੇ ਬਾਰੇ ਗੱਲਬਾਤ ਕਰਨ ਲਈ ਪਹੁੰਚੇ ਹਾਂ ਡਾਕਟਰ ਦਵਿੰਦਰ ਸਿੰਘ ਸੰਧੂ ਜੀ, ਜੋ ਸਹਾਇਕ ਪੌਦਾ ਸੁਰੱਖਿਆ ਅਫਸਰ ਦੇ ਤੌਰ ਤੇ ਬਠਿੰਡਾ ਦੇ ਵਿੱਚ ਤੈਨਾਤ ਨੇ। ਉਹਨਾਂ ਨਾਲ ਅੱਜ ਆਪਾਂ ਗੱਲਬਾਤ ਕਰਾਂਗੇ ਤੇ ਨਰਮੇ ਦੀ ਫਸਲ ਦੇ ਉੱਤੇ ਚਿੱਟੇ ਮੱਛਰ ਜਾਂ ਹਰੇ ਤੇਲੇ ਦੇ ਕੀ ਉਹਦੇ ਪ੍ਰਭਾਵ ਹੈਗੇ ਆ, ਕਿਵੇਂ ਉਹਦੀ ਰੋਕਥਾਮ ਕਰਨੀ ਹੈ, ਕਿਹੜੀਆਂ-ਕਿਹੜੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਸਿਫਾਰਿਸ਼ ਹੈਗੀਆਂ, ਸੋ ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ ਬਹੁਤ-ਬਹੁਤ ਜੀ।
ਧੰਨਵਾਦ ਡਾਕਟਰ ਸਾਹਿਬ।
ਡਾਕਟਰ ਸਾਹਿਬ, ਗੱਲਬਾਤ ਜੇ ਆਪਾਂ ਸ਼ੁਰੂ ਕਰੀਏ, ਇਸੇ ਗੱਲ ਤੋਂ ਕਰਨੀ ਹੈ ਵੀ ਜਿਵੇਂ ਅੰਦਾਜ਼ਨ ਨਰਮੇ ਦੀ ਫਸਲ 90 ਕੁ ਦਿਨ ਦੀ ਹੋ ਗਈ ਆ, ਤੇ ਇਹਨਾਂ ਦਿਨਾਂ ਦੇ ਵਿੱਚ ਕੀ ਜਿਹੜਾ ਹੈਗਾ ਹਮਲਾ ਦੇਖਣ ਨੂੰ ਮਿਲ ਰਿਹਾ, ਚਿੱਟੇ ਮੱਛਰ ਦਾ ਕਿੰਨਾ ਕੁ ਦੇਖਣ ਨੂੰ ਮਿਲ ਰਿਹਾ ਜਾਂ ਹਰੇ ਤੇਲੇ ਦਾ, ਤੇ ਕੀ ਉਹਦੇ ਜਿਹੜੇ ਨੁਕਸਾਨ ਦੇ ਚਿੰਨ੍ਹ ਹੈਗੇ ਡਾਕਟਰ ਸਾਹਿਬ?
ਪਹਿਲਾਂ ਤਾਂ ਸਾਰੇ ਕਿਸਾਨ ਵੀਰ ਜਿਹੜੇ ਚੈਨਲ ਦੇਖ ਰਹੇ ਨੇ ਉਹਨਾਂ ਦਾ ਸਵਾਗਤ ਹੈ ਜੀ। ਤੇ ਜਿਵੇਂ ਡਾਕਟਰ ਮਨਜਿੰਦਰ ਜੀ ਨੇ ਕਿਹਾ ਵੀ ਨਰਮੇ ਦੀ ਫਸਲ ਤੇ ਹੁਣ ਜਿਹੜਾ ਕਰੰਟ ਆਪਣਾ ਕਿਹੜੇ-ਕਿਹੜੇ ਪੈਸਟ ਹੈ ਜਾਂ ਜਿਹੜੇ ਆਪਾਂ ਦੇਖ ਰਹੇ ਹਾਂ ਕਿਸਾਨ ਸਪਰੇਹਾਂ ਕਰ ਰਹੇ, ਆਪਾਂ ਉਹਨਾਂ ਤੇ ਗੱਲ ਕਰਾਂਗੇ। ਜਿਹੜਾ ਹੁਣ ਜਿਵੇਂ ਸਾਡਾ ਖੇਤੀਬਾੜੀ ਮਹਿਕਮਾ ਹੈ, ਸੋਮਵਾਰ ਤੇ ਵੀਰਵਾਰ ਇਹ ਪੈਸਟ ਸਰਵੇਲੈਂਸ ਡਾਕਟਰ ਸਾਹਿਬ ਚੱਲਦਾ ਹੈ ਜੀ।
ਬਿਲਕੁਲ ਡਾਕਟਰ ਸਾਹਿਬ।
ਤੇ ਉਹਦੇ 'ਚ ਜਿਵੇਂ ਹੁਣ ਤੱਕ ਆਪਾਂ 240 ਜਿਹੜੇ ਸਪੌਟ ਨੇ ਜਾਂ ਖੇਤ ਨੇ ਆਪਾਂ ਉਹਨਾਂ 'ਚ ਪੈਸਟ ਸਰਵੇਲੈਂਸ ਕੀਤਾ ਗਿਆ ਹੈਗਾ, ਤਾਂ ਉੱਥੇ ਆਪਾਂ ਨੂੰ ਹਜੇ ਤਿੰਨ ਕੁ ਜਿਹੜੇ ਖੇਤ ਇਹੋ ਜਿਹੇ ਮਿਲੇ ਨੇ ਜਿੱਥੇ ਚਿੱਟੀ ਮੱਖੀ ਦਾ ਜਿਹੜਾ ਹਮਲਾ ਸੀਗਾ ਉਹ ਆਰਥਿਕ ਕਗਾਰ ਜਾਂ ETR level ਤੋਂ ਅਬਵ ਸੀਗਾ।
ਠੀਕ ਹੈ ਡਾਕਟਰ ਸਾਹਿਬ।
ਉੱਥੇ ਆਪਾਂ ਸਪਰੇਅ ਕਰਵਾ ਕੇ ਉਹ ਕੰਟਰੋਲ ਕਰ ਲਿਆ। ਤੇ ਹੁਣ ਆਪਾਂ ਇਹੀ ਕਿਸਾਨਾਂ ਨੂੰ ਸੁਜੈਸਟ ਕਰਾਂਗੇ ਵੀ ਜਿਹੜਾ ਆਪਦੇ ਖੇਤ 2 ਦਿਨ ਛੱਡ ਕੇ ਜਾਂ ਇੱਕ ਦਿਨ ਛੱਡ ਕੇ ਜਿਹੜਾ ਹਾਂ, ਸਰਵੇਖਣ ਕਰਦੇ ਰਹੋ।
ਸਰਵੇਖਣ ਕਰਦੇ
ਤੇ ਜੇ ਤੁਹਾਨੂੰ ਆਰਥਿਕ ਕਗਾਰ ਤੋਂ ਉੱਤੇ ਲੱਗਦਾ ਚਿੱਟੀ ਮੱਖੀ ਦਾ ਹਮਲਾ, ਤਾਂ ਉਹ ਉੱਥੇ ਤੁਸੀਂ ਸਪਰੇਅ ਬਾਰੇ ਜਾਂ ਨਿੰਮ ਦੀਆਂ ਸਪਰੇਹਾਂ ਬਾਰੇ ਜ਼ਰੂਰ ਜਾਓ। ਚਿੱਟੀ ਮੱਖੀ ਦਾ ਦੇਖੀਏ ਤਾਂ ਜਿਵੇਂ ਆਪਾਂ ਸਰਦੀਆਂ ਤੋਂ ਹੀ ਇਹਦਾ ਕੰਮ ਸਟਾਰਟ ਹੋ ਜਾਂਦਾ। ਜੇ ਮੰਨ ਲਓ ਸਰਦੀ ਘੱਟ ਪਈ ਹੈ ਤਾਂ ਇਹ ਉਸ ਟਾਈਮ ਵੀ ਬਾਗਾਂ 'ਚ ਜਾਂ ਜਿਹੜੇ ਖੁੱਲ੍ਹੇ ਥਾਵਾਂ 'ਚ ਜਾਂ ਖਾਲਾਂ ਤੇ ਜਾਂ ਵੱਟਾਂ ਤੇ ਜਿਹੜੇ ਨਦੀਨ ਖੜ੍ਹੇ ਨੇ, ਇਹ ਉਹਨਾਂ ਤੇ ਪਲਦਾ ਰਹਿੰਦਾ ਜੀ।
ਠੀਕ ਹੈ ਜੀ।
ਉਦੋਂ ਬਾਅਦ ਕੱਦੂ ਹੋ ਗਏ ਜਾਂ ਆਪਣੇ ਖੀਰਾ ਹੋ ਗਿਆ, ਵੰਗਾ ਹੋ ਗਿਆ, ਸਬਜ਼ੀਆਂ ਹੋ ਗਈਆਂ ਜਾਂ ਉਦੋਂ ਬਾਅਦ ਮੂੰਗੀ ਆ ਜਾਂਦੀ ਹੈ ਜੀ, ਉਹਨਾਂ ਤੇ ਫਿਰ ਆ ਜਾਂਦੀ ਹੈ ਜੀ ਇਹ ਮੱਖੀ।
ਸਬਜ਼ੀਆਂ ਹੋ ਗਈਆਂ।
ਤਾਂ ਆਪਾਂ ਫਰਵਰੀ ਤੋਂ ਹੀ ਆਪਾਂ ਇਹਨਾਂ ਦਾ ਸਰਵੇਖਣ ਕਰਨਾ ਜਿਹੜਾ ਸਟਾਰਟ ਕਰ ਦੇਣਾ ਚਾਹੀਦਾ। ਜੇ ਆਪਾਂ ਨੂੰ ਉਹ ਦਿਖਦੀ ਹੈ ਤਾਂ ਜੇ ਆਪਾਂ ਉਹਦੀ ਇਹਦੀ ਰੋਕਥਾਮ ਕਰ ਲਈਏ ਤਾਂ ਸਭ ਤੋਂ ਵਧੀਆ ਰਹਿੰਦਾ ਜੀ।
ਇਹਦਾ ਕੀ ਜਿਹੜਾ ਇਹਦਾ ਚੱਕਰ ਹੈ ਲਾਈਫ ਦਾ, ਉਹ ਹੈਗਾ ਆਂਡਿਆਂ ਤੋਂ। ਇਹ ਜਿਹੜੀ ਮੱਖੀ ਹੈ ਚਿੱਟੀ ਮੱਖੀ, ਇਹ ਜਿਹੜੇ ਆਂਡੇ ਹੈ ਨਵੇਂ ਪੱਤਿਆਂ ਦੇ ਹੇਠਲੇ ਪਾਸੇ ਗਰੁੱਪ 'ਚ ਜਾਂ ਕਿਤੇ ਕਿਤੇ ਸਿੰਗਲ ਆਂਡੇ ਜਿਹੜੀ ਇਹ ਦਿੰਦੀ ਹੈਗੀ। ਤੇ ਉਹ ਜਿਹੜੇ ਆਂਡਿਆਂ ਤੋਂ 3 ਤੋਂ ਲੈ ਕੇ 8 ਦਿਨਾਂ ਦੇ ਵਿੱਚ ਵਿੱਚ ਉਹ ਹਿਊਮਿਡਿਟੀ ਤੇ ਜਿਹੜਾ ਤਾਪਮਾਨ ਹੈ ਉਹਦੇ ਤੇ ਡਿਪੈਂਡ ਕਰਦਾ ਹੈਗਾ ਵੀ ਕਿੰਨੇ ਦਿਨਾਂ 'ਚ ਆਂਡਿਆਂ 'ਚੋਂ ਬੱਚੇ ਨਿਕਲਣੇ ਆ।
ਠੀਕ ਹੈ ਜੀ।
ਤਾਂ ਉਹਦੇ 'ਚੋਂ ਬੱਚਾ ਨਿਕਲ ਕੇ ਉਹ ਜਿਹੜੀ ਪਹਿਲੀ ਸਟੇਜ ਹੈ ਨਿੰਫ ਦੀ, ਤਾਂ ਉਦੋਂ ਉਹ ਮੂਵ ਕਰਦਾ ਹੈਗਾ।
ਠੀਕ ਹੈ ਜੀ।
ਥੋੜੀ ਦੂਰ ਤੇ ਜਿੱਥੇ ਉਹਨੇ ਜਿਵੇਂ ਗਰੁੱਪ 'ਚ ਆਂਡੇ ਦਿੱਤੇ ਆ, ਤਾਂ ਉੱਥੋਂ ਬੱਚੇ ਨਿਕਲ ਕੇ ਪੱਤੇ ਤੇ ਇੱਧਰ ਉੱਧਰ ਜਾ ਕੇ ਹਾਂ, ਜਿੱਥੋਂ ਉਹਨੇ ਭੋਜਨ ਮਿਲਣਾ ਉੱਥੇ ਇੱਕ ਵਾਰੀ ਉੱਥੋਂ ਰਸ ਚੂਸਣ ਲੱਗ ਜਾਂਦਾ।
ਜਿੱਥੋਂ ਉਹਨੂੰ ਭੋਜਨ ਮਿਲਣਾ ਉੱਥੇ ਨੂੰ ਚਲਾ ਜਾਣਾ।
ਉਦੋਂ ਬਾਅਦ ਦੂਜੀ ਤੇ ਜਿਹੜੀ ਤੀਜੀ ਸਟੇਜ ਕਹਿ ਦਿੰਦੇ ਨਿੰਫ ਦੀ ਆਪਾਂ, ਉਦੋਂ ਉਹ ਮੂਵ ਨਹੀਂ ਕਰਦਾ।
ਠੀਕ ਹੈ ਜੀ।
ਉਦੋਂ ਉਹਨੇ ਉੱਥੋਂ ਹੀ ਰਸ ਚੂਸੀ ਜਾਣਾ। ਉਦੋਂ ਉਹ ਸਟੇਜ ਹੈ ਜਿਹੜੀ ਉਹ ਹੈਗੀ ਹੈ 15 ਕੁ ਦਿਨਾਂ ਤੱਕ ਦੀ ਉਹਦੀ। ਉਦੋਂ ਬਾਅਦ ਪਿਊਪਾ ਸਟੇਜ ਆ ਜਾਂਦੀ ਹੈ ਜੀ, ਜਾਂ ਉਹਨੂੰ ਕੋਇਲ ਕਹਿ ਦਿੰਦੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਦੋਂ ਬਾਅਦ ਉਸ ਤੋਂ ਬੱਚੇ ਨਿਕਲਦੇ ਹੈਗੇ।
ਠੀਕ ਹੈ ਜੀ।
ਜਿਹੜੇ ਬੱਚੇ ਜਦੋਂ ਬਾਲਗ ਹੋ ਗਏ, ਉਹ ਬਾਲਗ ਕੁਛ ਕੁ ਘੰਟਿਆਂ ਬਾਅਦ ਹੀ ਉਹ ਜਿਹੜਾ ਮਤਲਬ ਮੇਟਿੰਗ ਲਈ ਤਿਆਰ ਹੋ ਜਾਂਦੇ ਆ। ਤੇ ਉਦੋਂ ਬਾਅਦ ਫੇਰ ਅੰਡੇ ਉਹ ਦੇਣ ਲੱਗ ਜਾਂਦੇ ਆ। 24 ਤੋਂ ਲੈ ਕੇ 42 43 ਦਿਨਾਂ ਦਾ ਜਿਹੜਾ ਇਹਦਾ ਸਾਈਕਲ ਹੈ ਜਾਂ ਜੀਵਨ ਚੱਕਰ ਹੈ, ਇਹ ਆਪਦਾ ਪੂਰਾ ਕਰ ਲੈਂਦੀ ਹੈ।
ਜੀਵਨ ਚੱਕਰ ਆ।
ਯਾਨੀ ਕਿ 4-5 ਜਿਹੜੀਆਂ ਇਹਦੀਆਂ ਜਨਰੇਸ਼ਨਾਂ ਕਰਦੀਆਂ।
ਡਾਕਟਰ ਸਾਹਿਬ, ਤੁਸੀਂ ਗੱਲ ਕਰੀ ਸੀ ਆਰਥਿਕ ਕੰਗਾਰ ਪੱਧਰ ਦੀ। ਮੈਂ ਬੇਨਤੀ ਕਰੂੰਗਾ ਵੀ ਦੇਖੋ ਸਪਰੇਆਂ ਜ਼ਿਮੀਂਦਾਰ ਵਰਤਦਾ, ਜਦੋਂ ਉਹਨੂੰ ਇੱਕ ਦਿਖਿਆ ਪੱਤੇ ਦੇ ਉੱਤੇ ਤਾਂ ਸਪਰੇਅ ਕਈ ਵਾਰ ਕਰਨ ਲੱਗ ਜਾਂਦੇ ਆ ਜ਼ਿਮੀਂਦਾਰ ਭਰਾ, ਤਾਂ ਉਹਦੇ ਲਈ ਮੈਂ ਬੇਨਤੀ ਕਰੂੰਗਾ ਆਰਥਿਕ ਕੰਗਾਰ ਪੱਧਰ ਸਮਝਾਓ ਸਾਨੂੰ ਵੀ ਕਿੰਨਾ ਹੁੰਦਾ ਪੱਤੇ ਦੇ ਉੱਤੇ, ਤਾਂ ਕਦੋਂ ਸਪਰੇਅ ਕਰਨੀ ਹੈ ਆਰਥਿਕ ਕੰਗਾਰ ਪੱਧਰ।
ਇਹਦੇ ਚ ਡਾਕਟਰ ਸਾਹਿਬ, ਜਿਵੇਂ ਤੁਹਾਡਾ ਖੇਤ ਆ, ਚਲੋ ਆਪਾਂ ਇੱਕ ਕਿੱਲਾ ਹੀ ਮੰਨ ਲਈਏ ਆਪਾਂ ਐਗਜ਼ਾਮਪਲ ਦੇ ਤੌਰ ਤੇ, ਤਾਂ ਤੁਸੀਂ ਉਹਦੇ 'ਚ ਅਲੱਗ-ਅਲੱਗ ਥਾਵਾਂ ਤੋਂ 12 ਬੂਟਿਆਂ ਦੀ ਚੋਣ ਕਰਨੀ ਹੈ ਜੀ।
ਠੀਕ ਹੈ ਜੀ।
12 ਬੂਟਿਆਂ ਦੀ ਚੋਣ ਕਰਕੇ ਉਹਦੇ ਉੱਪਰਲੇ ਤਿੰਨ ਪੱਤਿਆਂ ਤੇ ਦੇਖਣਾ ਹੈ ਵੀ ਚਿੱਟੀ ਮੱਖੀ ਕਿੰਨੀ ਹੈਗੀ।
ਠੀਕ ਹੈ ਡਾਕਟਰ ਸਾਹਿਬ।
2 ਹੈ, 4 ਹੈ, 5 ਹੈ, 7 ਹੈ, 10 ਹੈ ਜਾਂ ਜਿੰਨੀ ਵੀ ਹੈਗੀ ਹੈ।
ਠੀਕ ਹੈ ਜੀ।
ਜੇ ਉਹ ਤੁਹਾਡੀ ਐਵਰੇਜ 6 ਤੋਂ ਵੱਧ ਆਉਂਦੀ ਹੈ ਤਾਂ ਇਹਦਾ ਮਤਲਬ ਉਹ ਆਰਥਿਕ ਕਗਾਰ ਤੋਂ ਉੱਪਰ ਚਲੀ ਗਈ, ਤਾਂ ਸਾਨੂੰ ਸਪਰੇਅ ਕਰਨ ਦੀ ਜ਼ਰੂਰਤ ਹੈ।
ਮਤਲਬ ਸਾਨੂੰ ਸਪਰੇਅ ਕਰਨ ਦੀ ਜ਼ਰੂਰਤ ਹੈਗੀ ਆ। ਜੇ ਮਤਲਬ 6 ਤੋਂ ਘੱਟ ਆ ਤਾਂ ਫਿਰ ਸਾਨੂੰ ਸਪਰੇਅ ਕਰਨ ਦੀ ਜ਼ਰੂਰਤ ਨਹੀਂ।
ਸਪਰੇਅ ਕਰਨ ਦੀ ਫਿਰ ਕੋਈ ਜ਼ਰੂਰਤ ਨਹੀਂ।
ਠੀਕ ਹੈ ਜੀ।
ਜਾਂ ਇਹਦਾ ਇੱਕ ਹੋਰ ਵੀ ਤਰੀਕਾ ਤੁਸੀਂ ਅਪਣਾ ਸਕਦੇ ਹੋ। ਤੁਸੀਂ ਖੇਤ ਦੇ ਚਾਰੇ ਹਿੱਸਿਆਂ ਤੋਂ ਤਕਰੀਬਨ 100 ਬੂਟੇ ਸਿਲੈਕਟ ਕਰੋ। ਤਾਂ ਉਹਨਾਂ 'ਚ ਤੁਸੀਂ ਦੇਖੋ, ਜੇ ਉਹਨਾਂ ਦੇ ਪੱਤਿਆਂ ਤੇ ਉਹਦਾ ਜਿਹੜਾ ਮਲ ਤਿਆਗ ਕਰਦੀ ਹੈ, ਜੇ ਉਹ ਪੱਤੇ 50% ਤੋਂ ਉਹ ਜ਼ਿਆਦਾ ਅਫੈਕਟਡ ਨੇ ਜਾਂ ਜਿਨ੍ਹਾਂ ਤੇ ਕਾਲੀ ਜੂਲੀ ਲੱਗ ਚੁੱਕੀ ਹੈਗੀ, ਤਾਂ ਤੁਸੀਂ ਫੇਰ ਵੀ ਸਪਰੇਅ ਜਿਹੜੀ ਆਪਦੀ ਇਹ ਸਟਾਰਟ ਕਰ ਦੇਣੀ ਹੈ।
ਠੀਕ ਹੈ ਜੀ, ਠੀਕ ਹੈ। ਤੇ ਡਾਕਟਰ ਸਾਹਿਬ, ਕਿਹੜੀਆਂ-ਕਿਹੜੀਆਂ ਸਪਰੇਆਂ ਤੁਸੀਂ ਆਪਾਂ ਜ਼ਿਮੀਂਦਾਰ ਭਰਾਵਾਂ ਨੂੰ ਸਿਫਾਰਿਸ਼ ਕਰਦੇ ਆ ਚਿੱਟੇ ਮੱਛਰ ਤੋਂ ਜੀ?
ਪਹਿਲਾਂ ਤਾਂ ਡਾਕਟਰ ਸਾਹਿਬ ਸ਼ੁਰੂ 'ਚ ਤਾਂ ਤੁਸੀਂ ਜਿਵੇਂ ਆਪਾਂ ਨਿੰਮ ਵਾਲਾ ਯੂਨੀਵਰਸਿਟੀ ਕਹਿੰਦੀ ਹੈ ਘੋਲ ਤਿਆਰ ਕਰਕੇ 1200 ml ਉਹ ਕਰ ਦਿਓ ਜੀ ਕਿੱਲੇ ਦੀ। ਜਾਂ ਤੁਸੀਂ ਨਿੰਬੀਸਾਈਡ ਹੈਗੀ ਜਾਂ ਅਚੂਕ ਹੈਗੀ, ਉਹ 1 ਲੀਟਰ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਤੁਸੀਂ ਉਹਦੀ ਸਪਰੇਅ ਕਰ ਸਕਦੇ ਹੋਗੇ। ਜਾਂ ਪੋਲੋ ਹੈ, ਓਸ਼ੀਨ ਹੈਗੀ ਦਵਾਈ ਜੀ, ਇਹ ਕਰ ਸਕਦੇ ਹੋਗੇ। ਜਾਂ ਜਿਵੇਂ ਅਵਰੋਨ ਹੋ ਗਈ, ਸਪਾਇਰੋਮੈਸੀਫਿਨ ਹੈਗੀ, ਉਹ ਹੋ ਗਈ, ਜਾਂ ਪਾਇਰੀਪ੍ਰੋਕਸੀਫਿਨ ਹੋ ਗਈ, ਉਹ ਸਪਰੇਹਾਂ ਨੇ, ਉਹ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਮਤਲਬ ਅਵਰੋਨ ਹੋ ਗਈ ਜਾਂ ਪਾਇਰੀਪ੍ਰੋਕਸੀਫਿਨ ਹੋ ਗਈ ਲੈਨੋ, ਇਹ ਤੁਸੀਂ ਜੇ ਥੱਲੇ ਵਾਲੇ ਪਾਸੇ ਮੱਖੀ ਘੱਟ ਹੈ ਤਾਂ ਤੁਸੀਂ ਪਹਿਲਾਂ ਜੇ ਸਰਵੇ ਕਰਕੇ ਦੇਖ ਲਿਆ ਵੀ ਮੱਖੀ ਦੇ ਆਂਡੇ ਜਾਂ ਨਿੰਫਸ ਬਹੁਤ ਜ਼ਿਆਦਾ ਆ ਗਏ, ਬੱਚੇ ਜ਼ਿਆਦਾ ਹੈ, ਤਾਂ ਉਹਨਾਂ ਵਾਸਤੇ ਜਿਹੜੀ ਇਹ ਸਪਰੇਅ ਹੈ ਤੁਸੀਂ ਹਾਂ, ਇਹ ਕਰ ਸਕਦੇ ਹਾਂ ਜੀ ਆਪਾਂ।
ਬੱਚੇ ਜ਼ਿਆਦਾ ਲੈਨੋ ਜਾਂ ਅਵਰੋਨ ਕਰ
ਇਹਦੇ 'ਚ ਸਪਰੇਅ 'ਚ ਇੱਕ ਹੋਰ ਮੈਂ ਤੁਹਾਨੂੰ ਗੱਲ ਧਿਆਨ 'ਚ ਰੱਖਿਓ, ਜੇ ਤਾਂ ਆਪਾਂ ਨੈਪਸੈਕ ਜਾਂ ਢੋਲੀ ਨਾਲ ਕਰਦੇ ਹਾਂ ਤਾਂ ਜਿਹੜਾ ਪਾਣੀ 125 ਤੋਂ 150 ਲੀਟਰ ਪਾਉਣਾ ਤੁਸੀਂ।
ਠੀਕ ਹੈ ਜੀ।
ਜੇ ਤੁਸੀਂ ਜਿਹੜੇ ਆਪਣੇ ਟ੍ਰੈਡੀਸ਼ਨਲ ਟਰੈਕਟਰ ਵਾਲੇ ਪੰਪ ਨੇ, ਜੇ ਉਹਦੇ ਨਾਲ ਕਰਦੇ ਆ ਤਾਂ ਆਪਾਂ 250 ਲੀਟਰ ਪਾਣੀ ਪਾਉਣਾ ਜੀ ਕਿੱਲੇ ਦਾ।
ਠੀਕ ਹੈ ਜੀ।
ਤੇ ਜੇ ਆਪਾਂ ਜਿਹੜਾ ਹਾਈ ਕਲੀਅਰੈਂਸ ਜਿਹੜੇ ਆਪਾਂ ਕਹਿ ਦਿੰਦੇ ਕੀੜੇ ਜੇ, ਹਾਂ, ਬੂਮ ਸਪਰੇਅਰ, ਜੇ ਉਹਦੇ ਨਾਲ ਕਰਦੇ ਆ ਤਾਂ ਜਿਹੜਾ ਪਾਣੀ ਆਪਾਂ 300 ਲੀਟਰ ਪਾਉਣਾ ਹੈ ਤੇ ਜਿਹੜੀਆਂ ਨੋਜ਼ਲਾਂ ਉਹ 75 ਸੈਂਟੀਮੀਟਰ ਤੇ ਰੱਖਿਓ ਤੇ ਹਰੇਕ ਨੋਜ਼ਲ 500 ਤੋਂ 600 ml ਜਿਹੜਾ ਪਾਣੀ ਹੈ ਜਾਂ ਸਪਰੇਅ ਹੈਗੀ ਉਹ 1 ਮਿੰਟ 'ਚ ਉਹ ਕੱਢਦੀ ਹੋਵੇ।
ਸਪਰੇਅਰ,
ਇਹ ਚੀਜ਼ਾਂ ਦਾ ਧਿਆਨ ਰੱਖਿਓ। ਤੇ ਜਿਹੜਾ ਬੂਟਾ ਹੈਗਾ ਉਹ ਥੱਲੇ ਤੋਂ ਲੈ ਕੇ ਉੱਪਰ ਤੱਕ ਜਿਹੜੀ ਸਪਰੇਅ ਹੈ ਸਾਰੇ ਪੱਤਿਆਂ ਤੇ ਪੈਣੀ ਚਾਹੀਦੀ ਹੈ, ਤਾਂ ਹੀ ਜਿਹੜੀ ਸਪਰੇਅ ਦਾ ਜਿਹੜਾ ਕੰਟਰੋਲ ਹੈ ਵਧੀਆ ਤਰੀਕੇ ਨਾਲ ਹੋਊ।
ਬਹੁਤ ਵਧੀਆ ਡਾਕਟਰ ਸਾਹਿਬ ਤੁਸੀਂ ਜਾਣਕਾਰੀ ਦੇ ਰਹੇ ਹੋ। ਤੇ ਇਸੇ ਦੇ ਨਾਲ ਜੁੜੀ ਜਿਹੜੀ ਅਗਲੀ ਗੱਲਬਾਤ ਡਾਕਟਰ ਸਾਹਿਬ ਇਹ ਆ ਵੀ ਹਰਾ ਤੇਲਾ ਜਿਵੇਂ ਇਹਨਾਂ ਦਿਨਾਂ ਦੇ ਵਿੱਚ ਰਸ ਚੂਸਕ ਕੀੜਿਆਂ ਦੇ ਸਾਨੂੰ ਦੇਖਣ ਨੂੰ ਮਿਲ ਜਾਂਦਾ ਹੈ, ਉਹਦੇ ਡਾਕਟਰ ਸਾਹਿਬ ਆਰਥਿਕ ਕੰਗਾਰ ਪੱਧਰ ਕੀ ਹੈ ਤੇ ਕਿਹੜੀਆਂ ਉਹ ਤੋਂ ਜਿਹੜੀਆਂ ਹੈਗੀਆਂ ਦਵਾਈਆਂ ਸਿਫਾਰਿਸ਼ ਹੈਗੀਆਂ, ਇਹਦੇ ਬਾਰੇ ਜ਼ਰੂਰ ਚਾਨਣਾ ਪਾਓ।
ਇਹ ਵੀ ਇਹਦੇ ਨਾਲ ਮਿਲਦਾ ਜੁਲਦੀ ਜਿਹੜਾ ਪੈਸਟ ਹੈਗਾ ਡਾਕਟਰ ਸਾਹਿਬ, ਹਰਾ ਤੇਲਾ।
ਠੀਕ ਹੈ ਜੀ।
ਹਰਾ ਤੇਲਾ ਤੁਸੀਂ ਪੱਤੇ ਦੇ ਥੱਲੇ ਵਾਲੇ ਪਾਸੇ ਇਹਨੇ ਆਂਡੇ ਦੇਣੇ ਹੈਗੇ, ਉੱਥੇ ਹੀ ਇਹਦੇ ਨਿੰਫਸ ਆਉਣੇ ਨੇ ਤੇ ਉੱਥੋਂ ਹੀ ਅਡਲਟ ਨਿਕਲਣੇ ਆ।
ਠੀਕ ਹੈ ਜੀ।
ਨਿੰਫਸ ਨੇ ਵੀ, ਅਡਲਟ ਨੇ ਵੀ ਚਿੱਟੀ ਮੱਖੀ ਵਾਂਗੂ ਜਿਹੜਾ ਰਸ ਹੈ ਉਹ ਥੱਲੇ ਵਾਲੇ ਪਾਸੇ ਪੱਤਿਆਂ ਦੇ ਜਿਹੜਾ ਉਹਨੇ ਚੂਸਣਾ ਹੈਗਾ। ਉਹਦੇ ਨਾਲ ਕੀ ਹੁੰਦਾ ਹੈ, ਜਿਹੜੇ ਪੱਤਿਆਂ ਦੇ ਕਿਨਾਰੀਆਂ ਜਾਂ ਉਹਦਾ ਟਿੱਪ ਹੈ, ਕਿਨਾਰੀ ਹੈ, ਉਹ ਜਿਹੜੀ ਪੀਲੀ ਪੈਣੀ ਸ਼ੁਰੂ ਹੋ ਜਾਂਦੀ ਹੈ ਤੇ ਉਦੋਂ ਬਾਅਦ ਉਹ ਕਿਨਾਰੀਆਂ ਜਿਹੜੀਆਂ ਬਰਾਊਨ ਹੋ ਜਾਂਦੀਆਂ। ਜੇ ਉਹ 50% ਪੱਤਿਆਂ ਦੀਆਂ ਡਾਕਟਰ ਸਾਹਿਬ ਕਿਨਾਰੀਆਂ ਇਸ ਤਰ੍ਹਾਂ ਨਾਲ ਅਫੈਕਟਡ ਨੇ, ਤਾਂ ਜਿਹੜੀ ਇਹਦੀ ਆਰਥਿਕ ਕਗਾਰ ਤੋਂ ਉੱਪਰ ਜਾ ਚੁੱਕਿਆ ਉਦੋਂ ਸਪਰੇਅ ਆਪਾਂ ਨੂੰ ਕਰਨ ਦੀ ਜ਼ਰੂਰਤ ਹੈ।
ਮਤਲਬ ਉਦੋਂ ਸਪਰੇਅ ਕਰਨ ਦੀ ਸਾਨੂੰ
ਤੇ ਉਹਦੇ ਲਈ ਸਪਰੇਹਾਂ ਡਾਕਟਰ ਸਾਹਿਬ ਹੈਗੀ ਹੈ ਕੀਫਨ ਤੇ ਨਿਓਨ 300 ml ਪ੍ਰਤੀ ਹੈਕਟੇਅਰ, ਏਕੜ।
ਕਿਹੜੀਆਂ ਕਿਹੜੀਆਂ ਡਾਕਟਰ ਸਾਹਿਬ ਸਪਰੇਆਂ ਸਾਨੂੰ
ਤੇ ਐਕਟਾਰਾ ਹੈਗੀ ਆ ਜਿਹੜੀ ਉਹ 40 ਗ੍ਰਾਮ ਹੈ ਜਿਹੜੀ ਉਹ 1 ਏਕੜ ਦੀ ਤੁਸੀਂ ਸਪਰੇਅ ਉਵੇਂ ਹੀ ਕਰਨੀ ਹੈ ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜੀ ਚੀਜ਼ ਤੁਸੀਂ ਵਰਤ ਰਹੇ ਹੋ ਉਸੇ ਹਿਸਾਬ ਨਾਲ ਉਹਦਾ ਪਾਣੀ ਦਾ ਜਿਹੜਾ ਪੱਧਰ ਆ ਉਸ ਹਿਸਾਬ ਨਾਲ ਤੁਸੀਂ ਰੱਖਣਾ ਹੈਗਾ। ਤੇ ਉਹਦੇ ਨਾਲ ਜਿਹੜਾ ਕੰਟਰੋਲ ਆ ਤੁਹਾਡਾ ਬਹੁਤ ਵਧੀਆ ਹੋਊਗੀ ਤੇ ਨਰਮੇ ਦੀ ਫਸਲ ਹੈ ਜਿਹੜੀ ਬਹੁਤ ਵਧੀਆ ਖੜੀ ਹੈ। ਤੇ ਇੱਕ ਹੋਰ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਵੀ ਹੁਣ ਜਿਵੇਂ ਫੁੱਲ ਬੂਕੀ ਕਈਆਂ 'ਚ ਸਟਾਰਟ ਹੋ ਗਈ, ਕਈਆਂ 'ਚ ਅੱਗੇ ਗਾਂਹ ਟਿੰਡੇ ਵੀ ਬਣਨੇ ਜਿਹੜੇ ਸਟਾਰਟ ਹੋ ਗਏ।
ਹਾਂਜੀ ਹਾਂਜੀ, ਬਿਲਕੁਲ ਜੀ।
ਉਹਦੇ 'ਚ ਤੁਸੀਂ ਜਿਹੜੀ 13-045 ਜਾਂ ਪੋਟਾਸ਼ੀਅਮ ਨਾਈਟ੍ਰੇਟ ਦੀ ਜਿਹੜੀ ਸਪਰੇਅ ਹੈਗੀ, ਉਹ ਤੁਸੀਂ ਫੁੱਲ ਬੂਕੀ ਤੋਂ ਸਟਾਰਟ ਕਰਕੇ ਇੱਕ ਇੱਕ ਹਫ਼ਤੇ ਤੇ ਚਾਰ ਸਪਰੇਹਾਂ ਉਹਦੀਆਂ ਜ਼ਰੂਰ ਕਰਨੀਆਂ, ਕਿਉਂਕਿ ਉਹ ਇੱਕ ਤਾਂ ਫਲ ਡਿੱਗਣ ਤੋਂ ਰੋਕਦੀ ਹੈ, ਇੱਕ ਟੀਂਡੇ ਤਿੜਕਣ ਤੋਂ ਰੋਕਦੀ ਹੈ, ਇੱਕ ਜਿਹੜਾ ਤਣਾ ਹੈ ਉਹਨੂੰ ਵੀ ਮਜ਼ਬੂਤ ਕਰਦੀ ਹੈਗੀ। 13-045 ਨਰਮਾ ਵੀ ਨਹੀਂ ਡਿੱਗਦਾ ਤੁਹਾਡਾ, ਫਲ ਵੀ ਨਹੀਂ ਡਿੱਗਦਾ, ਖਿੜਦਾ ਬਹੁਤ ਵਧੀਆ ਤਰੀਕੇ ਨਾਲ।
ਖਿੜਦਾ ਚੰਗਾ। ਠੀਕ ਹੈ ਜੀ।
ਇਹ ਸਪਰੇਹਾਂ ਬਹੁਤ ਅਹਿਮ ਨੇ ਡਾਕਟਰ ਸਾਹਿਬ।
ਠੀਕ ਹੈ।
ਤੇ ਉਦੋਂ ਬਾਅਦ ਇੱਕ ਜੇ ਨਰਮੇ ਦੇ ਪੱਤੇ ਥੱਲਿਓਂ ਲਾਲ ਜੇ ਜ਼ਿਆਦਾ ਹੋ ਰਹੇ ਆ, ਤਾਂ ਉਹਦੇ ਵਾਸਤੇ ਤੁਸੀਂ ਜਿਹੜੀ ਮੈਗਨੀਜ਼ ਸਲਫੇਟ ਦੀ ਜਿਹੜੀ ਸਪਰੇਅ ਹੈ ਉਹ ਜ਼ਰੂਰ ਕਰਿਓ। ਮੈਗਨੀਸ਼ੀਅਮ ਸਲਫੇਟ ਦੀ ਸਪਰੇਅ ਜ਼ਰੂਰ ਕਰਿਓ।
ਠੀਕ ਹੈ। ਉਹਦੀ ਡਾਕਟਰ ਸਾਹਿਬ ਮਾਤਰਾ ਕਿੰਨੀ ਪਾਉਣੀ ਹੈ ਜੀ ਮੈਗਨੀਸ਼ੀਅਮ ਸਲਫੇਟ ਦੀ?
ਉਹਦੀ ਡਾਕਟਰ ਸਾਹਿਬ 1% ਦੇ ਹਿਸਾਬ ਨਾਲ ਜੀ ਤੁਸੀਂ 100 ਲੀਟਰ ਪਾਣੀ 'ਚ 1 ਕਿਲੋ ਜਿਹੜਾ ਪਾ ਕੇ ਉਹਦੀ ਸਪਰੇਅ ਕਰ ਦਿਓ।
ਠੀਕ ਹੈ। ਸੋ ਕਿਸਾਨ ਭਰਾਵੋ, ਡਾਕਟਰ ਸਾਹਿਬ ਨੇ ਬਹੁਤ ਵਧੀਆ ਜਾਣਕਾਰੀ ਸਾਨੂੰ ਚਿੱਟੇ ਮੱਛਰ ਬਾਰੇ, ਹਰੇ ਤੇਲੇ ਬਾਰੇ, ਨਾਲ ਹੀ ਜਿਹੜਾ ਹੈਗਾ ਇਹਨਾਂ ਦਿਨਾਂ ਦੇ ਵਿੱਚ ਕੋਈ 13-045 ਜਾਂ ਪੱਤਿਆਂ ਦੀ ਲਾਲੀ ਦੀ ਸਮੱਸਿਆ ਹੈਗੀ, ਉੱਥੇ ਮੈਗਨੀਸ਼ੀਅਮ ਸਲਫੇਟ ਜਿਹੜੀ ਹੈਗੀ 1 ਕਿਲੋ ਪ੍ਰਤੀ ਕਿੱਲੇ ਹਿਸਾਬ ਨਾਲ ਉਹਦੀ ਸਿਫਾਰਿਸ਼ ਕਰੀ ਹੈ। ਸੋ ਆਸ ਕਰਦੇ ਹਾਂ ਕਿ ਤੁਹਾਡੇ ਲਈ ਇਹ ਜਿਹੜੀ ਜਾਣਕਾਰੀ ਲਾਹੇਵੰਦ ਹੋਊਗੀ। ਬਹੁਤ ਬਹੁਤ ਧੰਨਵਾਦ ਤੇ ਵਧੇਰੇ ਜਾਣਕਾਰੀ ਦੇ ਲਈ ਜਿਹੜਾ ਹੈਗਾ ਖੇਤੀਬਾੜੀ ਵਿਭਾਗ ਜ਼ਿਲ੍ਹਾ ਬਠਿੰਡਾ ਦੇ YouTube channel kheti gyan ate vikas, ਉਹਦੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।